اوہ پٹھان کہندا وی اسیں 500 پٹھان دی یونٹ ساں، 500 ਬੰਦੇ۔ اسیں ساریاں صلاح کیتی، اس واری نلوے ਨੂੰ ਪੈਸੇ ਨਹੀਂ ਦੇਣੇ، ਇਹਦੇ ਹੱਥ ਹੀ ਧੋਣੇ ਆ، ਗਲੋਂ ਹੀ ਲਾਹੁਣਾ ਆ، ਕੰਮ ਹੀ ਨਿਬੇੜਨਾ ਆ۔ اوہناں 500 ਬੰਦਿਆਂ ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੁੱਤ ਆ ਤੇ ਕੱਲਾ ਆ ਤੇ ਆਣ ਕੇ ਪੈਸੇ ਲੈ ਕੇ ਜਾ، ਅਸੀਂ ਪੈਸੇ ਦੇਣ ਨਹੀਂ ਆਉਣਾ، ਜੇ ਪਿਓ ਦਾ ਏ ਤੇ ਕੱਲਾ ਆਣ ਕੇ ਲੈ ਜਾਈਂ। اوہ ਚਿੱਠੀ ਆ ਗਈ ਨਲਵੇ ਤੱਕ। ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ، اوہ ਫਿਰ ਸਜ ਧਜ ਕੇ، اوਹ ਪਠਾਨ ਦੱਸਦਾ، ਕਹਿੰਦੇ ਫਿਰ ਉਹ ਪਿਓ ਦਾ ਪੁੱਤ ਸੀ، ਕੱਲਾ ਹੀ ਆ ਗਿਆ। ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ, ਕਰ ਲਏ ਉਹਨੇ ਇਕੱਠੇ। ਉਹਨੇ ਆਖਿਆ، ਨਲਵਾ ਜੀ، ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ? ਨਲਵੇ ਸਰਦਾਰ ਨੇ ਆਖਿਆ، ਹਾਂ, ਸੋਚ ਸਮਝ ਕੇ ਹੀ ਆਇਆ। ਉਹਨੇ ਆਖਿਆ ਵੀ ਪੈਸੇ ਲੈਣ ਹੀ ਆਇਆ ਨਾ? ਹਰੀ ਸਿੰਘ ਨਲਵਾ ਕਹਿੰਦਾ، ਪੈਸੇ ਲੈਣ ਹੀ ਆਇਆ। ਉਹਨੇ ਆਖਿਆ، ਫਿਰ ਅਸੀਂ ਤੇ ਪੈਸੇ ਦੇਣੇ ਨਹੀਂ। ਨਲਵਾ ਕਹਿੰਦਾ، ਮੈਂ ਪੈਸੇ ਦੇ ਲਾਲਚ 'ਚ ਵੀ ਨਹੀਂ ਆਇਆ ਫਿਰ। ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜ੍ਹੀ ਆ۔ ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੁੱਤ ਆ ਤੇ ਕੱਲਾ ਆ, ਮੈਂ ਤਾਂ ਆਇਆ ਵਾਂ۔ ਆਹ ਵੇਖ ਲਓ، ਕੱਲਾ ਹੀ ਆਇਆ, تہاڈے ਪੈਸਿਆਂ ਤੇ ਬੈਠਾ ਮੈਂ۔ اوہنے آکھیا، ਮੈਂ ਪਿਓ ਦਾ ਤੇ ਆ ਗਿਆ، ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤ ਆ ਤੇ ਮੇਰੇ ਗਲ ਪਵੇ۔ ਵੀ ਮੈਂ ਤੇ ਪਿਓ ਦਾ ਤੇ ਆ ਗਿਆ, ਆਹ ਖਲੋਤਾ, ਹੁਣ ਜੇ ਤੁਹਾਡੇ 'ਚ ਕੋਈ ਪਿਓ ਦਾ ਤੇ ਮੇਰੇ ਗਲ ਪਾਓ। اوہ 500 ਬੰਦਿਆਂ ਦੇ ਰੰਗ ਉੱਡ ਗਏ। ਹੈਰਾਨੀ ਦੀ ਗੱਲ ਆ ਨਾ، ਕੱਲਾ ਹੀ ਬੰਦਾ ਕਹਵੇ ਵੀ ਆ ਜਾਓ ਮੇਰੇ ਕੋਈ ਗਲ ਪਵੇ, ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ। ਹੁਣ ਨਲਵਾ ਮੂਰਖ ਤੇ ਨਹੀਂ ਸੀ, ਤੇ ਮਹਾਬਲੀ ਉਹਦੇ ਜਿੱਡਾ ਕੌਣ ਸੀ ਜਿਹੜਾ ਉਹਦੇ ਗਲ ਪੈਂਦਾ? اوہ ਪਠਾਨ ਦੱਸਦਾ، اوہ ਕਹਿੰਦਾ، ਬਾਬਾ ਜੀ، اوہ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਚੋਂ ਕੋਈ ਪਿਓ ਦਾ ਤੇ ਮੇਰੇ ਗਲ ਪਵੇ। ਕਹਿੰਦੇ ਸਾਰੇ ਸੁੰਨ ਹੋ ਗਏ। ਨਲਵੇ ਨੇ ਆਖਿਆ, ਮੈਂ ਦੂਜੀ ਵਾਰੀ ਦੇਣੀ ਆ, ਦੂਜੀ ਵਾਰ ਦਾ ਮੌਕਾ ਆ, ਵੇਖ ਲਓ ਜਿਹਨੇ ਬਾਹਾਂ ਜੋੜਨੀਆਂ ਜੋੜੋ ਮੇਰੇ ਦੇ ਨਾਲ, ਮੁੜ ਕੇ ਨਾ ਆਖਿਓ ਵੀ ਨਲਵਾ ਮਾਰ ਕੇ ਤੁਰ ਗਿਆ। ਕਹਿਣ ਲੱਗੇ ਜੀ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੀ ਉਹ ਗਾਂਹ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ? ਅੱਗੇ ਨਿਰੀ ਮੌਤ, ਨਲਵਾ ਨਹੀਂ, ਮੌਤ ਹੀ ਖਲੋਤੀ ਸੀ। ਹਾਰ ਕੇ ਨਲਵੇ ਨੇ ਆਖਿਆ, ਮੈਂ ਤਿੰਨ ਵਾਰੀਆਂ ਦੇਣੀਆਂ ਸੀ, ਦੇ ਤੀਆਂ ਨੇ, ਜੇ ਹੁਣ ਮੇਰੇ ਗਲ ਨਾ ਪਏ ਤੇ ਮੈਂ ਫਿਰ ਸਾਰੇ ਹੀ ਵੱਢ ਦਾਂਗਾ, ਜਾਣਾ ਤੇ ਮੈਂ ਓਦਾਂ ਨਹੀਂ ਗਾ। ਵੀ ਤੁਸੀਂ ਮੈਨੂੰ ਵੰਗਾਰ ਕੇ ਸੱਦਿਆ, ਮੈਂ ਓਦਾਂ ਹੀ ਹੈਲੋ ਕਰਕੇ ਤੁਰ ਜਾਂ, ਫਿਰ ਇਹ ਕੋਈ ਸੂਰਮੇ ਵਾਲੀ ਗੱਲ ਹੋਈ? ਬਈ ਸੁੱਕਾ ਤੇ ਨਹੀਂ ਮੈਂ ਜਾਣਾ, ਜਾਂ ਮੇਰੇ ਗਲ ਪਾਓ ਤੇ ਜਾਂ ਫਿਰ ਮੈਂ ਪੈ ਜਾਣਾ ਜੇ। ਆਖਰੀ ਵਾਰ। ਕਹਿੰਦੇ ਉਹਦੇ ਮੂੰਹੋਂ ਤੀਜੀ ਵਾਰੀ ਇਹ ਗੱਲ ਨਿਕਲਣ ਦੀ ਦੇਰ ਸੀ, ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖ ਤੇ। ਬਈ ਸਾਡੇ 500 ਬੰਦੇ 'ਚੋਂ ਇੱਕ 'ਚ ਵੀ ਜੁਰਤ ਨਹੀਂ ਪੈਣ ਡਈ ਉਹਦੇ ਗਲ ਪੈ ਜਾਈਏ। ਕੱਲਾ ਸਰਦਾਰ, ਉਹਦਾ ਚਿਹਰਾ ਭਖਦਾ ਸੀ, ਬੁਰਜ ਵਰਗਾ ਉਹਦਾ ਸਰੀਰ ਸੀ, ਸੋਹਣੀ ਉਹਦੀ ਪੱਗ ਸੀ, ਗਾਤਰੇ ਉਹਦੇ ਖੰਡਾ ਸੀ, ਗਜ ਚੌੜਾ ਸੀਨਾ ਸੀ।